ਅੱਜ ਦੇ ਕਲਯੁੱਗੀ ਸਮੇਂ ਦੇ ਵਿੱਚ ਇੱਕ ਮੋਬਾਈਲ ਫੋਨ ਨੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰ ਦਿੱਤਾ ਦੋਸਤੋ, ਸਾਡੇ ਬੱਚਿਆਂ ਦਾ ਬੇੜਾ ਗਰਕ ਕਰ ਦਿੱਤਾ। ਸੋ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਹਾਂ, ਜਿਸ ਵੀਡੀਓ ਦੇ ਵਿੱਚ ਇੱਕ ਵੀਰ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ, ਜਿਸ ਦੁੱਖ ਚੋਂ ਵੀਰ ਨਿਕਲਿਆ ਉਸ ਬਾਰੇ ਦੱਸਿਆ ਆ। ਸੋ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਵੀਰ ਦੇ ਵਿਚਾਰ ਜਿਹੜੇ ਸੁਣਾਇਓ, ਤਾਂ ਜੋ ਤੁਹਾਡਾ ਬੱਚਾ ਵੀ ਜਿਹੜਾ ਇਸ ਦਲਦਲ ਦੇ ਵਿੱਚ ਜਿਹੜਾ ਫਸ ਨਾ ਜਾਵੇ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹ ਹਰ ਇੱਕ ਪਰਿਵਾਰ ਤੱਕ ਜਿਹੜੀ ਵੀਡੀਓ ਪਹੁੰਚ ਜਾਵੇ। ਸਤਿ ਸ਼੍ਰੀ ਅਕਾਲ ਜੀ।
ਔਰ ਮੈਂ ਦੱਸਣਾ ਚਾਹੁੰਦਾ, ਜਿੱਦਾਂ ਬਾਈ ਜੀ ਨੇ ਦੱਸਿਆ, ਠੀਕ ਇਸੇ ਮਹੀਨੇ 28 ਅਗਸਤ ਨੂੰ ਮੇਰੀ ਮਾਂ ਮੈਨੂੰ ਇੱਕ ਪੇਸ਼ੈਂਟ ਦੇ ਰੂਪ ਦੇ ਵਿੱਚ ਇਸ ਘਰ ਦੇ ਵਿੱਚ ਲੈ ਕੇ ਆਈ ਸੀਗੀ। ਇਹ ਉਹੀ ਮਹੀਨਾ ਵਾ ਜਿਸ ਮਹੀਨੇ ਦੇ ਵਿੱਚ ਮੈਂ ਪਲਾਨ ਕਰਦਾ ਪਿਆ ਸੀਗਾ, ਮੈਂ ਮਰਨਾ ਕਿੱਦਾਂ ਵਾ, ਮੈਂ ਫਾਹ ਲਵਾਂ ਜਾਂ ਮੈਂ ਦਵਾਈ ਖਾਵਾਂ ਜਾਂ ਮੈਂ ਕੋਠੇ ਤੋਂ ਛਾਲ ਮਾਰਾਂ, ਕਿੱਦਾਂ ਕਿੱਦਾਂ ਕਰਾਂ। ਔਰ ਜਿੰਨੀ ਦੇਰ ਮੇਰੀ ਮਾਂ ਕੋਲ ਪੈਸੇ ਸੀਗੇ, ਉਹ ਮੇਰੀ ਮੌਤ ਨੂੰ ਟਾਲੀ ਗਈ। ਮੈਂ 3 ਕਿੱਲੇ ਜ਼ਮੀਨ ਵੇਚਤੀ, ਗੱਡੀ ਵੇਚਤੀ, 16 ਤੋਲੇ ਗਹਿਣਾ ਵੇਚਤਾ, ਪਲਾਟ ਵੇਚਤਾ, 5 ਕਿੱਲੇ ਗਹਿਣੇ ਪੈਲੀ ਕਿਸੇ ਤੋਂ ਲਈ ਸੀਗੀ, ਉਹ ਗਹਿਣੇ ਹੋਰ ਕਿਸੇ ਨੂੰ ਰੱਖ ਕੇ ਉਹ ਪੈਸੇ ਖਾ ਲਏ। ਇੱਥੋਂ ਤੱਕ ਮੈਂ ਜਿੱਦਣ ਇਸ ਘਰ ਦੇ ਵਿੱਚ ਆਇਆ, ਆਪਣਾ ਘਰ ਤੱਕ ਵੀ ਗਹਿਣੇ ਰੱਖ ਆਇਆ। ਪਰ ਮੇਰੀ ਮਾਂ ਕੋ ਪਿੱਛੇ ਕੋਈ ਆਪਸ਼ਨ ਨਹੀਂ ਸੀਗੀ। ਜਿੰਨੀ ਦੇਰ ਉਹਦੇ ਕੋਲ ਪੈਸੇ ਸੀਗੇ, ਓਨੀ ਦੇਰ ਉਹ ਮੇਰੀ ਜਾਨ ਬਚਾਈ ਗਈ। ਜਾਨ ਕਿਉਂਕਿ ਮੇਰੀ ਤਾਂ ਹੀ ਬਚਦੀ ਸੀ ਜੇ ਮੇਰੇ ਕੋਲ ਪੈਸੇ ਹੁੰਦੇ ਸੀਗੇ। ਮੇਰੇ ਮੋਬਾਈਲ ਫੋਨ ਦੇ ਵਿੱਚ, ਉਸ ਗੇਮ ਦੇ ਵਿੱਚ ਪੈਸੇ ਹੁੰਦੇ ਸੀ ਤੇ ਮੈਂ ਕਾਇਮ ਸੀਗਾ। ਜਦੋਂ ਪੈਸੇ ਖਤਮ ਹੋ ਜਾਂਦੇ ਸੀ ਤੇ ਮੇਰੇ ਹੱਥ ਪੈਰ ਜਿਹੜੇ ਕੰਬਣ ਲੱਗ ਪੈਂਦੇ ਸੀਗੇ। ਇੱਥੋਂ ਤੱਕ ਬੇਸ਼ਰਮ ਹੋ ਗਿਆ ਸੀਗਾ ਮੈਂ ਕਿ ਮੈਂ ਕਿਸੇ ਦੀ ਮਰਗ ਤੇ ਜਾਂਦਾ ਸੀ ਨਾ, ਮੈਨੂੰ ਨਹੀਂ ਸੀ ਪਤਾ ਹੁੰਦਾ ਕਿ ਕਿਸੇ ਦਾ ਪਿਓ ਮਰਿਆ, ਕਿਸੇ ਦੀ ਮਾਂ ਮਰੀ ਆ, ਕਿਸੇ ਦਾ ਭਰਾ ਮਰਿਆ, ਕਿਸੇ ਦੀ ਭੈਣ ਮਰੀ ਆ। ਉੱਥੇ ਵੀ ਇੱਕ ਬੰਨੇ ਸਿਵਾ ਬਲਦਾ ਹੁੰਦਾ ਸੀ ਤੇ ਮੈਂ ਬਿਲਕੁਲ ਬੈਕ ਤੇ ਗੇਮ ਖੇਡਣ ਦੇ ਹੁੰਦਾ ਸੀਗਾ। ਇਹ ਤੋਂ ਵੱਡਾ ਬੇਸ਼ਰਮ ਬੰਦਾ ਕੀ ਹੋ ਸਕਦਾ? ਔਰ ਜਿਹੜੇ ਬੰਦਿਆਂ ਨੂੰ ਮੈਂ 10-10, 20-20 ਹਜ਼ਾਰ ਰੁਪਈਆ, ਲੱਖ ਲੱਖ ਰੁਪਈਆ ਦੇ ਕੇ ਚੇਤਾ ਭੁੱਲ ਜਾਂਦਾ ਸੀਗਾ, ਉਹਨਾਂ ਬੰਦਿਆਂ ਨੂੰ ਮੈਂ 200-200 ਰੁਪਈਏ ਲਈ ਫੋਨ ਕਰਨ ਲੱਗ ਗਿਆ ਸੀਗਾ ਕਿ ਮੈਨੂੰ 200 ਰੁਪਈਆ ਪਾ ਦਿਓ, ਮੈਨੂੰ 500 ਪਾ ਦਿਓ, ਮੈਨੂੰ 1000 ਪਾ ਦਿਓ। ਮੇਰੀ ਮਾਂ ਮੇਰੇ ਤਰਲੇ ਮਾਰਦੀ ਹੁੰਦੀ ਸੀ, ਕਹਿੰਦੀ, "ਗੁਰਜੀਤ, ਜਿੱਦਾਂ ਦਾ ਤੇਰਾ ਸੁਭਾਅ ਆ ਨਾ, ਜਿੱਦਾਂ ਦੀਆਂ ਗੱਲਾਂ ਤੇਰੇ ਪਿੱਠ ਪਿੱਛੇ ਲੋਕ ਕਰਨ ਲੱਗ ਪਏ ਆ, ਜਾਂ ਤੂੰ ਖੁਦ ਮਰੇਂਗਾ ਜਾਂ ਤੂੰ ਕਿਸੇ ਨੂੰ ਮਾਰੇਂਗਾ, ਮੇਰਾ ਪੁੱਤ ਛੱਡ ਦੇ ਖਹਿੜਾ।" ਪਰ ਮੈਂ ਮਜਬੂਰ ਇੰਨਾ ਸੀਗਾ, ਉਸ ਐਪ ਨੇ ਮੇਰੀ ਬਾਡੀ ਇਸ ਤਰ੍ਹਾਂ ਕੰਟਰੋਲ ਕਰ ਲਈ ਸੀ, ਜਿੱਦਾਂ ਉਹ ਜੋ ਕਹਿੰਦਾ ਸੀ ਐਪ, ਮੈਂ ਉਦਾਂ ਹੀ ਕਰਦਾ ਸੀਗਾ। ਮੈਂ ਇੰਨਾ ਜ਼ਿਆਦਾ ਐਡਿਕਟਡ ਹੋ ਗਿਆ ਸੀਗਾ ਕਿ ਜਿੰਨੀ ਦੇਰ ਫੋਨ ਦੇ ਵਿੱਚ ਪੈਸੇ ਨਹੀਂ ਸੀ ਪੈਂਦੇ, ਮੈਂ ਉੱਠ ਕੇ ਮੂੰਹ ਤੱਕ ਨਹੀਂ ਧੋਣ ਜਾਂਦਾ, ਬਾਕੀ ਕੰਮ ਤਾਂ ਬੜੀ ਦੂਰ ਦੀ ਗੱਲ ਹੈਗੀ। ਔਰ ਮੇਰੀ ਮਾਂ ਮੇਰੀ ਪਹਿਲਾਂ ਵੀ ਇੱਥੇ ਮੈਨੂੰ ਲੱਗਦਾ 2019-20 ਦੇ ਵਿੱਚ ਮੇਰੀ ਮਾਂ ਦਾ ਜਿਹੜਾ ਸੁਭਾਅ ਆ ਉਹ ਅਕਸਰ ਸੇਵਾ ਭਾਵਨਾ ਨਾਲ ਬਹੁਤ ਜੁੜੇ ਆ ਹਮੇਸ਼ਾ ਤੋਂ, ਸ਼ੁਰੂ ਤੋਂ ਹੀ। ਔਰ ਇੱਥੇ ਪਹਿਲਾਂ ਵੀ, ਹੁਣ ਤਾਂ ਮੈਨੂੰ ਲੈ ਕੇ ਆਏ, ਇਸ ਤੋਂ ਪਹਿਲਾਂ ਵੀ ਇੱਥੇ ਬਜ਼ੁਰਗਾਂ ਦੇ ਦਰਸ਼ਨ ਕਰਨ, ਇਹਨਾਂ ਮਾਤਾਵਾਂ ਦੇ, ਇਹਨਾਂ ਭੈਣਾਂ ਦੇ, ਇਹਨਾਂ ਬੱਚਿਆਂ ਦੇ ਉਹ ਦਰਸ਼ਨ ਕਰਨ ਇੱਕ ਦੋ ਵਾਰੀ ਪਹਿਲਾਂ ਆਏ ਆ। ਔਰ ਮੇਰੇ ਕੋਲ ਗੱਲ ਕਰਦੇ ਹੁੰਦੇ ਸੀਗੇ ਇਦਾਂ ਇਦਾਂ ਕਰਕੇ ਉੱਥੇ, ਹਨਾ। ਔਰ ਮੈਂ ਵੀ ਵੀਡੀਓ ਵਗੈਰਾ ਦੇਖਦਾ ਸੀਗਾ। ਔਰ ਮੈਂ ਮੰਮੀ ਆਪਣੇ ਨੂੰ ਕਿਹਾ, ਮੈਂ ਕਿਹਾ ਮੰਮੀ ਉੱਥੇ ਇੰਨੀ ਇੰਨੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਪੇਸ਼ੈਂਟ ਸਹੀ ਹੁੰਦੇ ਆ, ਹਨਾ, ਬਿਲਕੁਲ ਜਿਹਨੂੰ ਕਹਿ ਸਕਦੇ ਡੈੱਡ ਪੇਸ਼ੈਂਟ ਉੱਥੇ ਜਾਂਦੇ, ਕਿੰਨੇ ਕਿੰਨੇ ਕੀੜੇ ਸਿਰ ਦੇ ਵਿੱਚ, ਲੱਤਾਂ ਦੇ ਵਿੱਚ, ਛਾਤੀ ਦੇ ਵਿੱਚ, ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਤੇ ਕੀੜੇ ਪਏ ਹੁੰਦੇ ਆ, ਤੇ ਉਹ ਪੇਸ਼ੈਂਟ 2-4 ਮਹੀਨੇ ਵਿੱਚ ਉਹ ਚੜ੍ਹਦੀ ਕਲਾ 'ਚ ਹੋ ਜਾਂਦਾ। ਤੇ ਮੰਮੀ ਮੈਨੂੰ ਮੈਂ ਕਿਹਾ ਮੇਰੀ ਤਾਂ ਐਡੀ ਵੱਡੀ ਕੋਈ ਪ੍ਰੋਬਲਮ ਨਹੀਂ ਆ, ਆਪਾਂ ਚੱਲੀਏ ਉੱਥੇ। ਮੰਮੀ ਮੇਰੇ ਕਹਿੰਦੇ ਚੱਲ ਆਪਾਂ ਚੱਲਦੇ ਹਾਂ। ਔਰ ਮੰਮੀ ਮੇਰੇ ਮੰਨ ਗਿਆ। ਫੇਰ ਮੈਂ ਦਿਮਾਗ ਦੇ ਵਿੱਚ ਜਿਹੜਾ ਸ਼ੈਤਾਨ ਸੀ ਉਹ ਫੇਰ ਜਾਗ ਗਿਆ। ਅਸੀਂ ਪਲਾਨ ਕਰ ਲਿਆ ਇੱਥੇ ਆਉਣ ਦਾ ਕਿ ਅਸੀਂ ਆਉਣਾ ਵਾ। ਜਿੱਦਣ ਮੈਂ ਆਉਣਾ ਸੀ ਉਦਣ ਰਾਤ ਮੈਂ ਤੇ ਮੰਮੀ ਮੇਰੇ ਗੱਲ ਕਰਦੇ ਪਏ, ਮੈਨੂੰ ਕਹਿੰਦੇ ਆਪਾਂ ਸਵੇਰੇ ਜਾਣਾ। ਮੈਂ ਕਿਹਾ ਮੰਮੀ ਮੈਂ ਜਾਊਂਗਾ, ਇਦਾਂ ਕਰੀਏ ਆਪਾਂ ਕਿ ਮੈਨੂੰ ਰੁਪਈਆ 50,000 ਕਿਤੇ ਅਰੇਂਜ ਕਰ ਦਿਓ। ਮੰਮੀ ਮੇਰੇ ਕਹਿੰਦੇ ਪੁੱਤ ਤੈਨੂੰ ਪਤਾ ਹੀ ਹੁਣ ਹੈ ਨਹੀਂ ਕੁਛ। ਮੈਂ ਕਿਹਾ ਉਹ ਚੈਨੀ ਤੁਹਾਡੇ ਕੋਲ ਜਿਹੜੀ ਚੈਨੀ ਖੰਡਾ ਪਿਆ ਵਾ ਉਹ ਗਹਿਣੇ ਪਾ ਦਿਓ। ਮਾਂ ਮੇਰੀ ਮੈਨੂੰ ਕਹਿੰਦੀ ਪੁੱਤ ਮੈਂ ਵਾਹਵਾ ਲੱਗੂਗੀ ਸੁਨਿਆਰਿਆਂ ਕੋ ਗਹਿਣਾ ਗਹਿਣੇ ਰੱਖਦੀ। ਮੈਂ ਕਿਹਾ ਕੋਈ ਗੱਲ ਨਹੀਂ ਆ, ਮੇਰੇ ਪਿੰਡ ਦਾ ਹੀ ਮੁੰਡਾ, ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਮੇਰੇ ਘਰੇ ਜਾ, ਮੰਮੀ ਮੇਰੇ ਤੋਂ ਚੈਨੀ ਫੜ ਕੇ ਲਿਆ। ਮੈਂ ਮੰਮੀ ਨੂੰ ਫੋਨ ਕਰਤਾ, ਮੈਂ ਕਿਹਾ ਉਹਨੂੰ ਚੈਨੀ ਦੇ ਦਿਓ। ਮੰਮੀ ਮੇਰੇ ਨੇ ਮੱਥੇ ਵੱਟ ਨਹੀਂ ਪਾਇਆ, ਚੈਨੀ ਦੇ ਦਿੱਤੀ। ਉਹ ਚੈਨੀ ਗਹਿਣੇ ਰੱਖੀ 50,000 ਦੇ ਵਿੱਚ ਮੈਂ ਪਵਾਇਆ। ਉਹ ਮਾਹੇ 2-4 ਘੰਟੇ ਲੰਘੇ, ਦਿਹਾੜੀ ਲੰਘੀ। ਅਗਲੇ ਦਿਨ ਮੰਮੀ ਕਹਿੰਦੇ ਚੱਲੀਏ। ਮੈਂ ਕਿਹਾ ਨਹੀਂ, ਮੈਨੂੰ ਪੈਸੇ ਥੋੜੇ ਜਿਹੇ ਹੋਰ ਚਾਹੀਦੇ। ਅਗਲੇ ਦਿਨ ਵਾਲੀਆਂ ਮੰਗਾ ਲਈਆਂ, ਉਸ ਤੋਂ ਬਾਅਦ ਛਾਪ ਮੰਗਾ ਲਈ। ਕਰਦਿਆਂ ਕਰਦਿਆਂ ਜਿਹੜਾ ਥੋੜਾ ਜਿਹਾ ਇੱਕ ਗਹਿਣਾ ਬੀਬੀਆਂ ਅਕਸਰ ਲੁਕਾ ਕੇ ਜਿਹਨੂੰ ਕਹਿ ਸਕਦੇ, ਇੱਕ ਤਾਂ ਜਿਹੜਾ ਇਕੱਠਾ ਗਹਿਣਾ ਸੀ ਉਹ ਤਾਂ ਜਿਹੜਾ ਮੇਰੇ ਨਿਗਾਹ 'ਚ ਸੀਗਾ ਉਹ ਤਾਂ ਮੈਂ ਡਾਤੀ ਬੂੰਦੀ ਹੈ, ਜਿਹੜਾ ਥੋੜਾ ਬਹੁਤਾ ਰੱਖਿਆ ਸੀਗਾ ਉਹ ਵੀ ਮਾਂ ਮੇਰੀ ਨੇ 1,33,000 ਦੇ ਵਿੱਚ ਮੈਂ ਗਹਿਣਾ ਦਬੁਰਜੀ ਪਿੰਡ ਹੈ ਉੱਥੇ ਅੰਮ੍ਰਿਤਸਰ ਦੇ ਲਾਗੇ, ਉੱਥੇ ਸੁਨਿਆਰੇ ਕੋਲ ਰੱਖ ਕੇ। ਔਰ ਉਸ ਤੋਂ ਬਾਅਦ ਐਡਾ ਬਸ਼ਰਮ ਹੈ, ਫੇਰ ਮੈਂ ਚੌਥੇ ਪੰਜਵੇਂ ਦਿਨ ਫੋਨ ਕੀਤਾ, ਮੰਮੀ ਕਹਿੰਦੇ ਚੱਲੀਏ। ਮੈਂ ਕਿਹਾ ਨਹੀਂ ਮੰਮੀ ਇਦਾਂ ਕਰੋ ਥੋੜੇ ਜਿਹੇ ਪੈਸੇ ਮੈਨੂੰ ਹੋਰ ਪਾ ਦਿਓ। ਔਰ ਮਾਂ ਮੇਰੀ ਨੇ ਮੈਨੂੰ ਕੀ ਬੇਨਤੀ ਕੀਤੀ, ਕਹਿੰਦੇ ਕਿ ਇਦਾਂ ਕਰ ਪੁੱਤ, ਹੁਣ ਮੇਰੇ ਕੋਲ ਸੱਚੀ ਨਹੀਂ ਕੁਛ ਹੈਗਾ, ਤੂੰ ਇਦਾਂ ਕਰ ਜਿਹੜੇ ਮੁੰਡੇ ਨੂੰ ਤੂੰ ਗਹਿਣਾ ਲੈਣ ਦੇ ਲਈ ਘਰੇ ਭੇਜਦਾ ਪਿਆ ਨਾ, ਉਹਨੂੰ ਕਹਿ ਟਰੈਕਟਰ ਟਰਾਲੀ ਲੈ ਕੇ ਆ ਤੇ ਜਿੰਨਾ ਵੀ ਸਮਾਨ ਹੈਗਾ ਵਾ ਲੱਦ ਕੇ ਤੇ ਤੂੰ ਉਹਨੂੰ ਕਹਿ ਲੈ ਜਾ। ਮਾਂ ਮੇਰੀ ਮੈਨੂੰ ਕਹਿੰਦੀ ਤੂੰ ਮੇਰੀ ਸਹੁੰ ਖਾ ਕਿ ਇਹ ਤੋਂ ਬਾਅਦ ਤੂੰ ਮੇਰੇ ਨਾਲ ਜਾਏਂਗਾ ਉੱਥੇ, ਮੈਂ ਭੇਜ ਦੇਣੀ ਉਹਨੂੰ ਕਿ ਇੱਕ ਕੌਲੀ ਤੱਕ ਨਾ ਘਰੇ ਛੱਡ ਕੇ ਜਾਵੇ, ਪਰ ਤੈਨੂੰ ਮੇਰੀ ਸਹੁੰ ਆ ਕਿ ਇਹ ਤੋਂ ਬਾਅਦ ਤੂੰ ਮੇਰੇ ਨਾਲ ਜਾਏਂਗਾ ਮਨੁੱਖਤਾ ਦੀ ਸੇਵਾ ਤੇ। ਮੈਂ ਮਾਂ ਆਪਣੀ ਨੂੰ ਮਾਫੀ ਮੰਗੀ ਮੈਂ ਫੋਨ ਤੇ, ਮੈਂ ਕਿਹਾ ਮੰਮੀ ਨਹੀਂ ਤੁਸੀਂ ਚੱਲੋ, ਆਪਾਂ ਸਵੇਰੇ ਚੱਲਾਂਗੇ।
ਅਗਲੇ ਦਿਨ ਮੈਂ ਮੋਹਾਲੀ ਤੋਂ ਤੁਰ ਪਿਆ, ਮੰਮੀ ਮੇਰੇ ਅੰਮ੍ਰਿਤਸਰ ਤੋਂ ਤੁਰ ਪਏ ਆ। ਅਸੀਂ ਮੁੱਲਾਪੁਰ ਇਕੱਠੇ ਹੋਏ, ਇੱਥੋਂ ਬੱਸ ਤੇ ਇੱਥੇ ਪਹੁੰਚੇ। ਔਰ ਮੈਂ ਆਫਿਸ ਦੇ ਵਿੱਚ ਉੱਥੇ ਮਾਣਕ ਸਰ, ਸਾਡੇ ਪਾਲਵੀਰ ਜੀ, ਅਸ਼ਵਨੀ ਅੰਕਲ, ਇਹ ਸਾਰੇ ਜਾਣੇ ਉੱਥੇ ਆਫਿਸ ਦੇ ਵਿੱਚ ਬੈਠੇ ਹੋਏ ਸੀਗੇ। ਇਹਨਾਂ ਨੇ ਅੱਖਾਂ ਨਾਲ ਵੇਖਿਆ। ਮੈਂ 12 ਕੁ ਵਜੇ ਪਹੁੰਚ ਗਿਆ ਔਰ ਬਾਈ ਜੀ ਨੂੰ ਮਿਲਦਿਆਂ ਮਿਲਦਿਆਂ ਟਾਈਮ ਲੱਗ ਗਿਆ, 4-5 ਵੱਜ ਗਏ। ਔਰ ਇਹਨਾਂ ਨੇ ਆਪਣਾ ਅੱਖਾਂ ਦੇ ਨਾਲ ਵੇਖਿਆ ਕਿ ਇਹਨਾਂ ਨੇ 10 ਸੈਕਿੰਡ ਲਈ ਵੀ ਮੈਨੂੰ ਇਦਾਂ ਵੇਖਿਆ ਹੋਣਾ ਕਿ ਮੈਂ ਫੋਨ ਰੱਖਿਆ। ਜੇ ਬੈਟਰੀ ਲੋ ਹੋ ਜਾਂਦੀ ਸੀ ਤੇ ਮੈਂ ਫੋਨ ਆਇਆ ਚਾਰਜ ਤੇ ਲਾ ਕੇ ਐਂ ਖੇਡੀ ਜਾਂਦਾ ਸੀਗਾ। ਔਰ ਜਦੋਂ ਬਾਈ ਜੀ ਨੂੰ ਮਿਲੇ ਆ, ਮਾਂ ਮੇਰੀ ਨੇ ਬਾਈ ਜੀ ਅੱਗੇ ਹੱਥ ਜੋੜੇ, ਸਾਰੀ ਕਹਾਣੀ ਦੱਸੀ ਬਾਈ ਜੀ। ਪਰ ਬਾਈ ਜੀ ਨੇ ਮੈਨੂੰ ਆਵਾਜ਼ ਮਾਰ ਕੇ ਮੈਨੂੰ ਕਹਿੰਦੇ, ਪੁੱਤ ਤੂੰ ਜੋ ਵੀ ਗਵਾ ਲਿਆ, ਚਾਹੇ ਉਹ ਤੇਰੀ ਪ੍ਰਾਪਰਟੀ ਆ, ਚਾਹੇ ਉਹ ਤੇਰਾ ਕੈਰੀਅਰ ਆ, ਚਾਹੇ ਉਹ ਤੇਰਾ ਪੈਸਾ ਆ, ਚਾਹੇ ਉਹ ਤੇਰੇ ਰਿਸ਼ਤੇ ਨੇ, ਸਾਰਾ ਕੁਝ ਬਣ ਜਾਊਗਾ, ਸਾਰਾ ਕੁਝ ਵਾਪਸ ਆ ਜਾਊਗਾ। ਪਰ ਜੇ ਤੇਰੀ ਮਾਂ ਨੂੰ ਕੁਝ ਹੋ ਗਿਆ, ਉਹ ਮੈਨੂੰ ਦੱਸਦੀ ਪਈ ਤੇਰੇ ਬਾਰੇ ਤੇ ਉਹਦੇ ਹੱਥ ਕੰਬਦੇ ਪਏ। ਜੇ ਤੇਰੀ ਮਾਂ ਨੂੰ ਕੁਝ ਹੋ ਗਿਆ ਤੇ ਨਾ ਤੇਰੇ ਤੋਂ ਜੀ ਹੋਣਾ ਈ ਤੇ ਨਾ ਤੇਰੇ ਤੋਂ ਮਰ ਹੋਣਾ ਈ। ਮੈਨੂੰ ਬਾਈ ਜੀ ਦੀ ਉਹ ਗੱਲ ਬਹੁਤ ਹਿੱਟ ਕੀਤੀ। ਮੈਂ ਬਾਈ ਜੀ ਦੇ ਪੈਰਾਂ ਨੂੰ ਹੱਥ ਲਾਉਣ ਲੱਗਾ, ਬਾਈ ਜੀ ਨੇ ਮੈਨੂੰ ਜੱਫੀ ਪਾ ਲਈ। ਬਾਈ ਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਪਾਠ ਕਰਨਾ ਸ਼ੁਰੂ ਕਰਤਾ। ਜਿੱਦਾਂ ਜਿੱਦਾਂ ਬਾਈ ਜੀ ਗੁਰਬਾਣੀ ਪੜ੍ਹਦੇ ਗਏ, ਤਿਉਂ ਤਿਉਂ ਇੱਕ ਜਿੱਦਾਂ ਇੱਕ ਮੇਰੇ ਅੰਦਰ ਬਹੁਤ ਜ਼ਿਆਦਾ ਸ਼ੋਰ, ਜਿਹਨੂੰ ਕਹਿ ਸਕਦੇ 3-4 ਸਾਲ ਤੋਂ ਸੀਗਾ, ਮੈਂ ਬਹੁਤ ਚਿਰ ਬਾਅਦ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕੀਤਾ। ਔਰ ਉਸ ਤੋਂ ਬਾਅਦ ਬਾਈ ਜੀ ਮੈਨੂੰ ਕਹਿੰਦੇ ਮੈਂ ਛੁੱਟੀ ਲੈਣ ਲੱਗਾ। ਮੈਂ ਕਿਹਾ ਬਾਈ ਜੀ ਅਸੀਂ ਜਾਣਾ ਚਾਹੁੰਦੇ ਹਾਂ। ਬਾਈ ਜੀ ਕਹਿੰਦੇ ਕਿਤੇ ਨਹੀਂ ਜਾਣਾ ਪੁੱਤ, ਤੂੰ ਇੱਥੇ ਰਹਿਣਾ ਵਾ, ਇਹਨਾਂ ਬਜ਼ੁਰਗਾਂ ਦੀ ਸੇਵਾ ਕਰਨੀ ਆ। ਤੇਰੀ ਮਾਂ ਕਹਿੰਦੀ ਇਹਦੀ ਜਾਨ ਬਚਾ ਦੇ, ਮੇਰੇ ਕੋਲ ਕੋਈ ਐਸਾ ਧਾਗਾ, ਕੋਈ ਤਵੀਤ, ਕੋਈ ਐਸੀ ਰਾਖ ਹੈ ਨੀ ਗੀ ਜਿਹੜੀ ਮੈਂ ਤੇਰੀ ਮਾਂ ਦੇ ਹੱਥ ਤੇ ਰੱਖਦਾ ਤੇ ਤੇਰੀ ਜਾਨ ਬਚ ਜੇ। ਜਿਹਦੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਚੇਂਜ ਆਇਆ, ਜਿਹਦੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਬਦਲਾਵ ਆਇਆ ਵਾ, ਉਹ ਇੱਕ ਹੀ ਚੀਜ਼ ਆ, ਉਹ ਇਹਨਾਂ ਬਜ਼ੁਰਗਾਂ ਦੀ ਸੇਵਾ। ਔਰ 1 ਸਾਲ ਦੀ ਮੇਰੀ ਸੇਵਾ ਜਿਹੜੀ ਆ, ਉਹ ਬਜ਼ੁਰਗਾਂ ਨੂੰ ਉੱਥੇ ਪ੍ਰਸ਼ਾਦਾ ਛਕਾਉਣ ਦੀ, ਉਹਨਾਂ ਨੂੰ ਨਵਾਉਣ ਦੀ, ਧਵਾਉਣ ਦੀ, ਉਹਨਾਂ ਨੂੰ ਕੱਪੜੇ ਪਾਉਣ ਦੀ, ਉਹ ਸੇਵਾ ਲੱਗ ਗਈ। ਉਹ ਸੇਵਾ ਕਰਦਿਆਂ ਕਰਦਿਆਂ ਮੇਰੀ ਜਿਹੜੀ ਡਿਊਟੀ ਉਹ ਬੱਚਿਆਂ ਦੀ ਡਾਈਟ ਬਣਾਉਣ ਤੇ ਲੱਗ ਗਈ। ਔਰ ਅੱਜ 10ਵਾਂ ਮਹੀਨਾ ਵਾ, ਪੂਰਾ ਸਾਲ ਮੈਨੂੰ 28 ਤਰੀਕ ਨੂੰ ਹੋ ਜਾਣਾ। ਉਹ ਕਰਦਿਆਂ ਕਰਦਿਆਂ ਉਹ ਸੇਵਾ ਨੇ ਇੰਨੀ ਕਿਰਪਾ ਕੀਤੀ ਕਿ ਇੱਕ ਪੇਸ਼ੈਂਟ ਦੇ ਰੂਪ ਦੇ ਵਿੱਚ ਮੈਂ ਇਸ ਘਰ ਦੇ ਵਿੱਚ ਆਇਆ ਸੀਗਾ ਔਰ ਇੱਕ ਸਿੰਗਰ ਅੱਜ ਤੁਹਾਡੇ ਸਾਹਮਣੇ ਖੜਾ ਵਾ। ਅੱਜ ਤੋਂ 5-6 ਸਾਲ ਪੁਰਾਣਾ ਗੁਰਜੀਤ ਤੁਹਾਡੇ ਸਾਹਮਣੇ ਖੜਾ ਵਾ। ਜਿਹੜੇ ਮਹੀਨੇ ਦੇ ਵਿੱਚ ਮੈਂ ਮਰਨ ਦੀਆਂ ਤਿਆਰੀਆਂ ਕਰ ਰਿਹਾ ਸੀ, ਮਰਨ ਦੇ ਪਲਾਨ ਕਰ ਰਿਹਾ ਸੀਗਾ, ਉਸੇ ਮਹੀਨੇ ਦੇ ਵਿੱਚ ਮੈਂ ਅੱਜ ਆਪਣੇ ਕੈਰੀਅਰ ਦੀ ਸ਼ੁਰੂਆਤ ਕਰਨ ਚੱਲਿਆ ਵਾਂ।
ਬਾਬੇ ਨਾਨਕ ਨੇ ਮੋੜਿਆ ਮਾਂ। ਆਪਾਂ ਤਾਂ ਮਾਂ ਅਰਦਾਸ ਬੇਨਤੀ ਕਰ ਸਕਦੇ ਆ, ਕਰਨ ਕਰਾਉਣ ਵਾਲਾ ਤਾਂ ਉਹੀ ਹੈ ਮਾਂ। ਅੱਜ ਤੇਰਾ ਪੁੱਤ ਦੁਬਾਰਾ ਉੱਠ ਕੇ ਖੜਾ ਹੋਇਆ, ਤੇਰੀਆਂ ਬਹੁਤ ਸਾਰੀਆਂ ਮਾਂ ਇਹਦੇ ਚ ਅਸੀਸਾਂ ਜਿਹੜਾ ਤੂੰ ਗੁਰੂ ਦੇ ਅੱਗੇ ਜੋਦੜੀਆਂ ਕਰਦੀ ਸੀ, ਤੇਰੀ ਸੁਣੀ ਗਈ ਹੈ ਮਾਂ, ਹਨਾ। ਅਸੀਂ ਤਾਂ ਸਾਰੇ ਇੱਕ ਬਹਾਨਾ ਬਣੇ ਆ, ਬਸ ਗੁਰੂ ਕਿਰਪਾ ਕਰੇ ਹੁਣ ਇਹ ਤੋਂ ਸਿੱਖਿਆ ਲੈ ਕੇ ਹੋਰ ਲੋਕ, ਹੋਰ ਨੌਜਵਾਨ ਸੇਧ ਲੈਣ ਤੇ ਹੋਰਾਂ ਦੀ ਜ਼ਿੰਦਗੀ ਦੇ ਵਿੱਚ ਵੀ ਇਹ ਚਾਨਣ ਮਨਾਰਾ ਬਣੇ। ਰੋਣਾ ਨਹੀਂ ਬਸ ਹੁਣ, ਰੋਣਾ ਨਹੀਂ ਮਾਂ, ਬਸ ਬਸ ਬਸ।
ਆ ਤੇਰੀਆਂ ਅੱਖਾਂ 'ਚ ਪਾਣੀ।
ਇਹ ਗੁਰਜੀਤ ਸਿੰਘ ਦੀ ਜਿਹੜੀ ਜ਼ਬਾਨੀ ਆਪਾਂ ਦਾਸਤਾਂ ਸੁਣੀ ਆ, ਇਹ ਅੱਜ ਬਹੁਤ ਘਰਾਂ ਦੇ ਵਿੱਚ ਆ, ਇਹ ਅੱਜ ਬਹੁਤ ਪਰਿਵਾਰਾਂ ਦੇ ਵਿੱਚ ਚੱਲ ਰਿਹਾ, ਪਰ ਕਿਤੇ ਨਾ ਕਿਤੇ ਅਸੀਂ ਜਾਂ ਉਹਨਾਂ ਦੇ ਆਪਣੇ ਉਸ ਅੱਖ ਨਾਲ ਦੇਖ ਨਹੀਂ ਪਾਉਂਦੇ ਜਿਹੜੀ ਅੱਖ ਨਾਲ ਇਹ ਮਾਂ ਨੇ ਆਪਣੇ ਪੁੱਤ ਨੂੰ ਦੇਖਿਆ। ਇਹਨੇ ਸਾਰਾ ਕੁਝ ਉਰੇ ਝੋਲੀ ਪਾਤਾ, ਇੱਕੋ ਹੀ ਮੰਗਿਆ ਵੀ ਪੁੱਤ ਬਸ ਹੁਣ ਇੱਕ ਵਾਰ ਬਸ ਕਰ ਜਾ। ਤੇ ਉਹ ਮਾਂ ਦਾ ਸਬਰ ਸੀ ਜਿਹੜਾ ਅੱਜ ਗੁਰਜੀਤ ਨੂੰ ਇੱਥੇ ਤੱਕ ਲੈ ਕੇ ਆਇਆ। ਤੇ ਨਹੀਂ ਤਾਂ ਕਈ ਘਰਾਂ ਦੇ ਵਿੱਚ ਲੜਾਈਆਂ ਝਗੜੇ ਕਲੇਸ਼ ਹੋ ਜਾਂਦੇ ਆ, ਜ਼ਮੀਨਾਂ ਜਾਇਦਾਦਾਂ ਦੇ ਰੌਲੇ ਪੈ ਜਾਂਦੇ ਆ, ਪ੍ਰਾਪਰਟੀਆਂ ਪਿੱਛੇ ਭਰਾ ਭਰਾ ਨਾਲ ਲੜ ਪੈਂਦੇ ਆ, ਪਰ ਇੱਥੇ ਮਾਂ ਨੇ ਸਬਰ ਦਿਖਾ ਕੇ ਅੱਜ ਆਪਦਾ ਪੁੱਤ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਵਾਪਸ ਆਪਣੀ ਝੋਲੀ 'ਚ ਪਾ ਲਿਆ।